ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੋਬਿੰਦ ਸਕੀਜ਼ਾ। ਅੱਜ ਅਸੀਂ ਸੋਢੀ ਸਾਹਿਬ, ਪਿੰਡ ਧਾਰੀਵਾਲ ਬੇਟ, ਬਲਾਕ ਢਿਲਵਾਂ, ਜ਼ਿਲ੍ਹਾ ਕਪੂਰਥਲਾ, ਉਹਨਾਂ ਦੇ ਫਾਰਮ ਹਾਊਸ ਤੇ ਖੜੇ ਆ। ਇਹਨਾਂ ਨੇ ਅਸੀਂ ਪਹਿਲਾਂ ਦਸ ਤੋਤੇ ਉਡਾ ਚੁੱਕੇ ਆ ਇਹਨਾਂ ਦੇ ਸਹਿਯੋਗ ਨਾਲ। ਇਹਨਾਂ ਨੇ ਫੇਸਬੁੱਕ ਤੇ ਦੇਖਿਆ ਸੀ ਇੱਕ ਦਿਨ ਕਿਸੇ ਦੀ ਫਿਲਮ ਵੀ ਤੋਤੇ ਜਿਹੜੇ ਆਜ਼ਾਦੀ, ਕਿਉਂਕਿ ਤਿੰਨ ਅੱਖਰਾਂ ਦਾ ਸ਼ਬਦ ਆ ਆਜ਼ਾਦੀ, ਜੋ ਕਿ ਲੋਕ ਕੀ ਕਰਦੇ ਆ, ਤੋਤੇ ਕੱਢ ਕੇ ਲੈ ਜਾਂਦੇ, ਬੱਚੇ ਉਹਨਾਂ ਦੇ ਪਰ ਕੱਟ ਕੇ ਦੁਕਾਨਾਂ ਤੇ ਵੇਚ ਦਿੰਦੇ ਆ ਔਰ ਇਹ ਵਿਚਾਰੇ ਕੈਦ ਹੋ ਕੇ ਰਹਿ ਜਾਂਦੇ ਆ ਔਰ ਖਾਣਾ ਵੀ ਉਹਨਾਂ ਨੂੰ ਬਹੁਤ ਥੋੜਾ ਦਿੰਦੇ ਆ। ਅਸੀਂ ਇੱਕ ਸੋਢੀ ਸਾਹਿਬ ਦੇ ਸਹਿਯੋਗ ਨਾਲ ਇਹਨਾਂ ਸਲਾਹ ਦਿੱਤੀ ਵੀ ਤੁਸੀਂ ਜਿਹੜੇ ਬੰਦ ਪੰਛੀ ਆ ਇਹਨਾਂ ਨੂੰ ਆਜ਼ਾਦ ਕੀਤਾ ਜਾਵੇ। ਅੱਜ ਇਹਨਾਂ ਨੇ ਜੋ ਸਹਿਯੋਗ ਕੀਤਾ ਵਾ, ਅਸੀਂ ਤੋਤਾ ਲੈ ਕੇ ਆਏ ਫਾਰਮ ਤੇ, ਤੇ ਇਹਨਾਂ ਨੇ ਹਰ ਮਹੀਨੇ ਪ੍ਰਣ ਕੀਤਾ ਜੀ ਮੈਂ ਇੱਕ ਪੰਛੀ ਕੋਈ ਲੈ ਆਓ, ਮੈਂ ਆਜ਼ਾਦ ਕਰੂੰਗਾ, ਤੇ ਸਾਡੀ ਇੱਥੇ ਬਹੁਤ ਰਿਸਪੈਕਟ ਵੀ ਕਰਦੇ ਆ ਜੀ। ਅੱਜ ਅਸੀਂ ਫਿਰ ਸੋਢੀ ਸਾਹਿਬ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਵਧੀਆ ਜੀ ਸੁਖੀਜਾ ਜੀ, ਤੁਸੀਂ ਜਿਹੜਾ ਕਰ ਰਹੇ ਆ ਜੀ, ਤੇ ਹਜੇ- ਅ, ਵਧੀਆ ਇਹ ਕੰਮ ਤੁਹਾਡਾ ਜੀ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਨਹੀਂ, ਵੱਧ ਤੋਂ ਵੱਧ ਤੁਹਾਡਾ ਸਹਿਯੋਗ ਕਰਨ ਜੀ।
ਵੀ ਇਹ ਜਿਹੜੇ ਬੰਦ ਪੰਛੀ ਆ ਇਹਨਾਂ ਨੂੰ ਛੁਡਾਇਆ ਜਾਵੇ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਸੋਢੀ ਸਾਹਿਬ ਕੈਨੇਡਾ ਵੀ ਹੋ ਕੇ ਆਏ ਆ, ਦਿਲ ਦੇ ਦਰਿਆ ਆਦਮੀ ਹੈਗੇ ਆ ਔਰ ਬਹੁਤ ਅੱਛੇ ਆਦਮੀ ਆ, ਔਰ ਇਹਨਾਂ ਦਾ ਹੁਕਮ ਹੁੰਦਾ ਜੀ, ਹਰ ਵਾਰੀ ਕਰ ਦਿੰਦੇ ਜੀ ਸਾਨੂੰ ਇੱਕ ਦੋ ਜਿੰਨੇ ਹੈਗੇ ਲੈ ਕੇ ਆਓ। ਮੇਰੇ ਕੋਲ ਕਿਸੇ ਵੇਲੇ ਟਾਈਮ ਨਹੀਂ ਹੁੰਦਾ, ਮੈਂ ਹਰ ਮਹੀਨੇ ਇਹਨਾਂ ਕੋਲ ਐਤਕੀ ਮੇਰੇ ਖਿਆਲ ਦੋ ਮਹੀਨੇ ਹੋ ਗਏ, ਤੁਹਾਡੇ ਤੋਂ ਤਿੰਨ ਮਹੀਨੇ ਹੋ ਗਏ ਆ ਜੀ, ਤੇ ਅਗਲੀ ਵਾਰੀ ਕੋਸ਼ਿਸ਼ ਕਰਾਂਗੇ ਮਹੀਨੇ ਬਾਅਦ ਹੋਰ ਲਿਆਵਾਂਗੇ ਜੀ। ਛੱਡੋ ਜੀ।
ਹਮ, ਲਓ ਜੀ, ਇਹ ਹੁਣ ਹਜੇ ਇਹਨੂੰ ਹਾਂ ਹਾਂ ਇਹ।
ਬਹੁਤ ਬਹੁਤ ਵਧੀਆ ਉਪਰਾਲਾ। ਦੇਖੋ ਪੰਛੀ ਜਿਹੜਾ ਕੈਦ ਸੀ, ਕਿਹੜੀ ਰੂਹ ਸੀ ਇਹ, ਬੜੇ ਚਿਰ ਤੋਂ ਕੈਦ ਹੋਊਗੀ ਕਿਤੇ, ਅੰਮ੍ਰਿਤਸਰ ਤੋਂ ਆਈ। ਅੱਜ ਅਸੀਂ ਕੋਈ ਕੰਮ ਗਏ ਸੀ ਤੇ ਫਿਰ ਇਹਨਾਂ ਤੋਤਾ ਲੈ ਕੇ ਆਏ ਜੀ। ਉਹ ਧਾਰੀਵਾਲ ਇਹਨਾਂ ਦੇ ਜਿਹੜਾ ਅਸੀਸਾਂ ਵੀ ਇਹਨਾਂ ਨੂੰ ਦੇ ਕੇ ਗਿਆ ਹੋਊਗਾ ਸੋਢੀ ਸਾਹਿਬ ਨੂੰ ਵੀ ਜਿਹੜਾ ਪਰਿਵਾਰ ਹੱਸਦਾ ਵਸਦਾ ਰਵੇ ਜੀ। Thank you sir, thank you ਜੀ।